ਉਹ ਆ ਜਾ ਮੇਰੇ ਭਤੀਜ, ਅੱਜ ਬੜਾ ਖੁਸ਼ ਲੱਗ ਰਿਹਾ ਏ। ਉਹ ਖੁਸ਼ ਤੇ ਹੋਣਾ ਚਾਚਾ ਜੀ, ਪਹਿਲਾਂ ਲੋ ਮੂੰਹ ਮਿੱਠਾ ਕਰੋ। ਉਹ ਤੁਹਾਡੇ ਭਤੀਜ ਦਾ ਦੁਬਈ ਦਾ ਵੀਜ਼ਾ ਜੋ ਲੱਗ ਗਿਆ ਏ। ਅੱਗੇ ਸੁਣੋ ਚਾਚਾ ਜੀ, ਹੁਣ ਮੈਂ ਜਾ ਕੇ ਦੁਬਈ ਦੇ ਵਿੱਚ ਦਬਾ ਕੇ ਕੰਮ ਕਰਨਾ, ਫਿਰ ਮੈਂ ਬਣਾਉਣਾ ਇੱਕ ਵੱਡਾ ਜਿਹਾ ਬੰਗਲਾ। ਉਹ ਕਾਕੇ, ਜਿੱਥੇ ਮਰਜ਼ੀ ਜਾ, ਜਿੰਨੀ ਮਰਜ਼ੀ ਤਰੱਕੀ ਕਰ, ਪਰ ਆਪਣੇ ਪੰਜਾਬ ਦਾ ਖਿਆਲ ਜ਼ਰੂਰ ਕਰ। ਉਹ ਚਾਚਾ ਜੀ, ਮੈਂ ਨਹੀਂ ਰਹਿਣਾ ਰੋਣਾ ਪੰਜਾਬ ਵਿੱਚ। ਉਹ ਮੇਰੇ ਭਤੀਜ, ਜੇ ਆਪਣੇ ਸਾਰੇ ਪੰਜਾਬੀ ਪੰਜਾਬ ਛੱਡ ਕੇ ਤੁਰ ਗਏ ਨਾ, ਤੇ ਆਪਣੀ ਪੰਜਾਬੀ ਬੋਲੀ ਦਾ ਪੰਜਾਬ ਵਿੱਚ ਸਤਿਕਾਰ ਕੌਣ ਕਰੇਗਾ? ਉਹ ਚਾਚਾ ਜੀ, ਉਹ ਮੇਰੇ ਕੱਲੇ ਨਾਲ ਇੱਥੇ ਪੰਜਾਬ ਖਾਲੀ ਨਹੀਂ ਹੋਣ ਲੱਗਾ, ਨਾਲੇ ਮੇਰੇ ਇੱਥੇ ਰਹਿਣ ਨਾਲ ਕਿਹੜਾ ਪੰਜਾਬ ਦੇ ਵਿੱਚ ਵਾਧਾ ਹੋ ਜਾਣਾ ਜੇ। ਉਹ ਚਾਚਾ ਜੀ, ਤੁਸੀਂ ਨਾ ਮੂੰਹ ਮਿੱਠਾ ਕਰੋ, ਮੈਨੂੰ ਬਾਹਰ ਜਾਣ ਦਿਓ। ਉਹ ਜੇ ਤੈਨੂੰ ਲੱਗਦਾ ਨਾ ਪੰਜਾਬ ਕੁਛ ਨਹੀਂ, ਫਿਰ ਮੇਰਾ ਵੀਰ ਜਿੱਥੇ ਮਰਜ਼ੀ ਜਾ, ਜਿੰਨੀ ਮਰਜ਼ੀ ਤਰੱਕੀ ਕਰ, ਜਦੋਂ ਵੀ ਜਿੱਥੇ ਵੀ ਦਿਹਾੜੀਆਂ ਲਾਏਗਾ ਨਾ, ਚਾਚੇ ਦੀ ਗੱਲ ਕਹੀ ਤੈਨੂੰ ਯਾਦ ਆਏਗੀ। ਜੇ ਨਾ ਯਾਦ ਆਈ ਨਾ, ਫਿਰ ਮੇਰਾ ਨਾਂ ਵੱਟ ਦੀਂ। ਚਾਚਾ ਜੀ, ਤੁਸੀਂ ਨਾ ਹੁਣ ਮੈਨੂੰ ਸੋਚੀ ਪਾ ਦਿੱਤਾ ਵੇ, ਤੁਸੀਂ ਦੱਸੋ ਹੁਣ ਮੈਂ ਕੀ ਕਰਾਂ? ਬਸ ਕਰਨਾ ਕੀ ਆ, ਆਪਣੇ ਚਾਚੇ ਦੀ ਕਹੀ ਗੱਲਾਂ ਤੇ ਟਰਸਟ ਕਰ, ਤੇ ਤੇਰੇ ਚਾਚੇ ਦਾ ਨਾ ਕਈ ਸਾਲਾਂ ਦਾ ਤਜਰਬਾ ਏ, ਫਾੜ ਦੇ ਵੀਜ਼ੇ ਨੂੰ, ਫਾੜ ਦੇ। ਚਾਚਾ ਜੀ, ਸਾਡਾ ਦੇਸ਼ ਪੰਜਾਬ ਜਿੰਦਾਬਾਦ ਹੈ, ਜਿੰਦਾਬਾਦ ਰਹੇਗਾ। ਸ਼ਾਬਾਸ਼ ਭਤੀਜ, ਸ਼ਾਬਾਸ਼, ਮੈਨੂੰ ਨਾ ਤੇਰੇ ਤੇ ਪ੍ਰਾਊਡ ਵੇ। ਜਾ ਅੰਦਰ ਜਾ ਚਾਚੀ ਦੇ ਕੋਲ, ਚਾਚੀ ਨੂੰ ਕਹਿ ਦਰਾਜ ਦੇ ਵਿੱਚ ਨਾ ਮੇਰਾ ਪਾਸਪੋਰਟ ਪਿਆ ਵੇ ਤੇ ਨਾਲ ਪਿਆ ਵੇ ਦੁਬਈ ਦਾ ਵੀਜ਼ਾ। ਉਹ ਭਤੀਜ, ਤੂੰ ਜਾਵੇਂ ਜਾਂ ਨਾ ਜਾਵੇਂ, ਮੈਂ ਤਾਂ ਟਾਈਮ ਨਾਲ ਜਾ ਕੇ ਉੱਥੇ ਦਿਹਾੜੀਆਂ ਲਾਵਾਂ। ਆਪਣੇ ammyvirk ਭਾਜੀ ਨੇ ਦੁਬਈ ਦੇ ਵਿੱਚ ਨਾ ਨਵਾਂ ਪ੍ਰੋਜੈਕਟ ਕੱਢਿਆ ਵੇ, ਜੋ ਮੈਂ ਟਾਈਮ ਤੋਂ ਪਹਿਲਾਂ ਜਾ ਕੇ ਬੁੱਕ ਕਰਾਵਾਂ।
गोलमाल है भाई, सब गोलमाल है।